ਆਇਓ ਵੀ ਜਿਹੜੇ ਬਾਹਰ ਹੀ ਆਜੋ।
ਇੱਕ ਗੱਲ ਮੈਨੂੰ ਦੱਸੋ, ਤੁਸੀਂ ਵੈਸੇ ਤਾਂ ਖਬਰ ਖਬਰ ਲਾਉਂਦੇ ਨਹੀਂ, ਜਿਹਨੇ ਜਿਹਨੇ ਐਨਕ ਪਾਈ ਹੋਵੇ ਉਹਦੀ ਖਬਰ ਵੱਧ ਲਾਉਂਦੇ ਹੋ।
ਲਾ ਲੈ ਚੱਲ ਲਾਈਵ ਚੱਲ ਰਿਹਾ ਜੀ।
ਐਨਕ ਪਾ ਕੇ ਗੱਲ ਕਰਾਂਗੇ ਬਗੈਰ ਕਰਾਂ? ਦੱਸੋ ਕਿਹਦੀ ਸੁਣਦੇ ਆ ਵੱਧ?
ਆਜੋ ਬਾਹਰ ਨੂੰ ਆਜੋ ਜੀ, ਇੱਧਰ ਆਜੋ, ਐਨਕ ਲਾ ਕੇ ਆਜੋ, ਐਨਕ ਲਾ ਕੇ ਆਜੋ।
ਆਓ ਹੁਣ ਲਾਓ ਖਬਰ ਮੇਰੀ।
ਆਜੋ ਆਜੋ ਆਜੋ
ਚੱਲ ਚੱਲ ਅੱਗੇ ਹੋ ਜਾ ਮੇਰਾ
ਆਰਾਮ ਨਾਲ, ਆਰਾਮ ਨਾਲ, ਧੱਕਾ ਨਾ ਕਰੋ ਯਾਰ, ਆਰਾਮ ਨਾਲ। ਯਾਰ ਭਾਈ ਕੀ ਕਰਨਾ ਯਾਰ?
ਮਾੜਾ ਜਿਹਾ ਯਾਰ, ਮਾੜਾ ਜਿਹਾ ਮੈਨੂੰ, ਮਾੜਾ ਜਿਹਾ ਇਹਨੂੰ ਮਾੜਾ ਖੁੱਲਾ ਹੋ ਜਾ ਮੇਰਾ ਵੀ।
ਆਜੋ ਆਜੋ ਅੱਗੇ। Majithia ਸਾਹਿਬ, ਅੱਜ ਵੀ ਕਾਫੀ ਲੰਬਾ ਸਮਾਂ ਨੀਚੇ ਕਰ ਲੈ ਵੀਰੇ, ਨੀਚੇ ਕਰ ਲੈ।
ਪਹਿਲਾਂ ਤਾਂ ਤੁਸੀਂ ਦੱਸੋ ਪ੍ਰੈਸ ਵਾਲੇ ਕਿ ਐਨਕ ਲਾ ਕੇ ਗੱਲ ਸੁਣੋਗੇ ਕਿ ਲਾਹ ਦਿਆਂ ਇਹਨਾਂ ਨੂੰ?
ਨਹੀਂ ਨਹੀਂ, ਲਾ ਕੇ ਚੱਲੋ।
ਨਹੀਂ, ਕਿਉਂਕਿ ਤੁਸੀਂ ਸੁਣਦੇ ਨਹੀਂ, ਜਿਹਨੇ ਐਨਕ ਨਾ ਪਾਈਆਂ ਉਹਦੀਆਂ ਤੁਸੀਂ ਧਿਆਨ ਨਾਲ ਸੁਣਦੇ ਨਹੀਂ, ਜਿਹਨੇ ਐਨਕ ਪਾਈ ਹੋਵੇ ਉਹਦੀ ਬੜੀ ਧਿਆਨ ਨਾਲ ਸੁਣਦੇ ਹੋ।
ਰਾਜ ਕੀ ਐਨਕਾਂ ਦੇ? ਤੁਹਾਡੇ ਐਨਕਾਂ ਕਰਕੇ ਹੀ।
ਇਹ ਰਾਜ ਤਾਂ ਭਗਵੰਤ ਮਾਨ ਹੀ ਦੱਸ ਸਕਦਾ।
ਅੱਜ Majithia ਸਾਹਿਬ ਕਾਫੀ ਸਮਾਂ ਲੱਗਿਆ ਜੀ, ਅੱਜ ਫਿਰ ਤੋਂ ਅੱਜ ਦੂਜਾ ਦਿਨ ਸੀਗਾ।
ਮੈਨੂੰ ਬੜੀ ਖੁਸ਼ੀ ਹੈ ਜੀ ਸਮਾਂ ਲੱਗਿਆ। ਮੈਂ ਤਾਂ ਕਿਹਾ ਭਾਈ ਰਾਤ ਵੀ ਰੱਖੋ, ਰੱਖਦੇ ਨਹੀਂ, ਮੈਨੂੰ ਪਤਾ ਨਹੀਂ ਕਿਉਂ। ਦੇਖੋ, ਗੱਲ ਬੜੀ ਸਿੰਪਲ ਹੈ। ਆਨਰੇਬਲ ਸੁਪਰੀਮ ਕੋਰਟ 'ਚ ਪੰਜਾਬ ਸਰਕਾਰ ਨੂੰ ਦੋ ਹਜ਼ਾਰ ਬਾਈ ਜਦੋਂ ਦੀ ਮੈਨੂੰ ਜ਼ਮਾਨਤ ਮਿਲੀ ਹੈ, ਮੇਰੀ ਬੇਲ ਕੈਂਸਲ ਕਰਾਉਣ ਵਾਸਤੇ ਤੁਸੀਂ ਹੈਰਾਨ ਹੋਵੋਗੇ ਕਿ ਆਮ ਲੋਕਾਂ ਨੂੰ ਤਾਂ ਬੇਸਿਕ ਸਿਹਤ ਸਹੂਲਤ ਨਹੀਂ ਮਿਲ ਰਹੀ, ਬੇਸਿਕ ਫੈਸਿਲਿਟੀ ਨਹੀਂ ਮਿਲ ਰਹੀ, ਪੈਨਸ਼ਨ ਨਹੀਂ ਮਿਲ ਰਹੀ, ਸ਼ਗਨ ਨਹੀਂ ਮਿਲ ਰਿਹਾ, ਮਗਰ ਕਰੋੜਾਂ ਰੁਪਈਆ ਇੱਕ ਤਰੀਕ ਤੇ ਪੱਚੀ ਪੱਚੀ ਪੰਜਾਹ ਪੰਜਾਹ ਲੱਖ ਖਰਚ ਹੋ ਰਿਹਾ ਕਿ ਮਜੀਠੀਏ ਨੂੰ ਅੰਦਰ ਭੇਜਣਾ। ਹੁਣ ਤਿੰਨ ਸਾਲ ਬੀਤ ਗਏ ਆ ਜੀ ਔਰ ਚਾਰ ਸਾਲ ਐਫ ਆਈ ਆਰ ਦਰਜ ਹੋਈ ਨੂੰ ਹੋ ਗਏ। ਅਸੀਂ ਐਤਕੀ ਮੇਰੇ ਵਕੀਲ ਸਾਹਿਬਾਨ ਪ੍ਰੈਜ਼ੈਂਟ ਵੀ ਨੇ, ਅਸੀਂ ਆਪ ਕਿਹਾ ਆਨਰੇਬਲ ਸੁਪਰੀਮ ਕੋਰਟ ਨੂੰ ਕਿ ਸਰ ਇਨਕੁਆਇਰੀ ਖਤਮ ਹੋਣੀ ਚਾਹੀਦੀ, ਵੀ ਆਰ ਰੈਡੀ ਟੂ, ਜੇ ਇਹਨਾਂ ਨੂੰ ਲੱਗਦਾ ਕਿ ਕੋਈ ਸਵਾਲਾਂ ਦੇ ਜਵਾਬ ਰਹਿ ਗਏ ਆ, ਕਿਉਂਕਿ ਮੈਂ ਪੇਸ਼ ਸ਼ਾਇਦ ਪਹਿਲਾ ਕੇਸ ਹੋਣਾ ਜੀ ਕਿ ਜ਼ਮਾਨਤ ਤੋਂ ਬਾਅਦ ਵੀ ਅੱਜ ਮੈਂ ਸੱਤਵੀਂ ਅੱਠਵੀਂ ਵਾਰੀ ਪੇਸ਼ ਹੋ ਗਿਆ। ਸੋ ਕਿ ਜੇ Supreme Court, Honourable Supreme Court ਕੋਈ ਟਾਈਮ ਐਂਡ ਪਲੇਸ ਫਿਕਸ ਕਰੂਗੀ, ਅਸੀਂ ਜ਼ਰੂਰ ਜਾਵਾਂਗੇ। ਔਰ ਆਨਰੇਬਲ ਸੁਪਰੀਮ ਕੋਰਟ ਨੇ ਉਹਦੇ 'ਚ ਡਾਇਰੈਕਸ਼ਨਸ ਦਿੱਤੀਆਂ, ਕਿਉਂਕਿ ਸਾਡੇ ਵਕੀਲ ਨੇ ਪ੍ਰਸਤਾਵ ਰੱਖਿਆ ਸੀ ਤੇ ਆਨਰੇਬਲ ਸੁਪਰੀਮ ਕੋਰਟ ਨੇ ਡਾਇਰੈਕਸ਼ਨ ਦਿੱਤੀ ਕਿ ਤੁਸੀਂ ਸਤਾਰਾਂ ਤਰੀਕ ਨੂੰ ਜਾਓ। ਔਰ ਬੋਲਦਿਆਂ ਇਹ ਗੱਲ ਕੀਤੀ ਸੀ, ਕਿਉਂਕਿ ਮੇਰੇ ਵਕੀਲ ਸਾਹਿਬ ਮੈਨੂੰ ਜੋ ਦੱਸਦੇ ਆ ਕਿ ਜਦੋਂ ਉੱਥੇ ਏਜੀ ਸਾਹਿਬ ਬਹਿਸ ਕਰਦੇ ਸਨ, ਆਨਰੇਬਲ ਸੁਪਰੀਮ ਕੋਰਟ ਨੇ ਕਿਹਾ ਕਿ ਜਿਹੜੇ ਸਵਾਲ ਤੁਸੀਂ ਪੁੱਛਣਾ ਚਾਹੁੰਦੇ ਇਹਦੇ ਲਈ ਦੋ ਘੰਟੇ ਤੋਂ ਵੱਧ ਸਮੇਂ ਦੀ ਲੋੜ ਹੈ ਨਹੀਂ, ਮਗਰ ਫੇਰ ਵੀ ਅਸੀਂ ਸਤਾਰਾਂ ਤਰੀਕ ਗਿਆਰਾਂ ਵਜੇ ਇਹ ਉੱਥੇ ਪਹੁੰਚਣ ਔਰ ਇਹ ਗੱਲ ਕਹੀ ਕਿ ਤੁਸੀਂ ਇਨਵੈਸਟੀਗੇਸ਼ਨ ਕੰਪਲੀਟ ਕਰਿਓ। ਤੁਸੀਂ ਕੱਲ ਵੀ ਵੇਖਿਆ ਮੈਂ ਅੱਠ ਘੰਟੇ ਰਿਹਾ। ਮੈਂ ਤਾਂ ਉਹਨਾਂ ਨੂੰ ਕਿਹਾ ਸੀ ਜੇ ਕੋਈ ਸਵਾਲ ਦੇ ਜਵਾਬ ਰਹਿ ਗਏ, ਮੈਂ ਹੋਰ ਲਾ ਲੈਣਾ ਘੰਟਾ ਦੋ, ਬੇਸ਼ੱਕ ਰਾਤ ਤੁਹਾਡੇ ਨਾਲ ਕੱਟਣੀ ਉਹ ਵੀ ਕੱਟ ਲਾਂਗੇ। ਕਈ ਵਾਰੀ ਸੁੱਤੇ ਪਏ ਨੂੰ ਚੇਤਾ ਆ ਜਾਂਦਾ ਨਾ ਕਿ ਆਹ ਸਵਾਲ ਪੁੱਛਣਾ, ਮੈਂ ਉਦੋਂ ਫੇਰ ਲਾ ਲਿਆ ਕਰਾਂਗੇ, ਅੱਧੀ ਝੁੱਟੀ ਫੇਰ ਸੌਂ ਜਾਇਆ ਕਰਾਂਗੇ। ਮਗਰ ਚਲੋ ਅੱਜ ਮੈਂ ਫੇਰ ਆਇਆ ਕਿਉਂਕਿ ਆਨਰੇਬਲ ਸੁਪਰੀਮ ਕੋਰਟ ਦੇ ਆਰਡਰ ਸਨ, ਇਹਨਾਂ ਨੇ ਮੈਨੂੰ ਫੇਰ ਸੱਦ ਲਿਆ, ਅੱਜ ਮੈਂ ਫੇਰ ਆ ਗਿਆ। ਔਰ ਅੱਜ ਵੀ ਤੁਸੀਂ ਵੇਖੋ ਗਿਆਰਾਂ ਵਜੇ ਤੋਂ ਮੈਂ ਆਇਆ, ਹੁਣ ਸਾਢੇ ਛੇ ਹੋ ਗਏ ਜਦ ਮੈਂ ਬਾਹਰ ਆਇਆ। ਸੋ ਮੈਂ ਚਾਹੂੰਗਾ ਹੁਣ ਆਨਰੇਬਲ ਸੁਪਰੀਮ ਕੋਰਟ ਦੇ ਜਿਹੜੀਆਂ ਡਾਇਰੈਕਸ਼ਨਸ ਨੇ ਉਹਨੂੰ SIT, ਸਰਕਾਰ ਨਹੀਂ, ਸਰਕਾਰ ਤਾਂ ਕਦੇ ਪਾਲਣਾ ਨਹੀਂ ਕਰੂਗੀ, ਸਰਕਾਰ ਨੇ ਤਾਂ ਇਸ ਮੁੱਦੇ ਤੇ ਸਿਆਸਤ ਕਰਨੀ ਹੈ, ਮਗਰ SIT ਉਹਦੀ ਇਨ ਬਿਨ ਪਾਲਣਾ ਕਰੇ ਔਰ ਇਨਵੈਸਟੀਗੇਸ਼ਨ ਕੰਪਲੀਟ ਕਰਨ ਤੇ ਆਪ ਦਾ ਜੇ ਚਲਾਨ ਪੇਸ਼ ਕਰਨਾ ਚਲਾਨ ਪੇਸ਼ ਕਰਨ, ਜੇ ਉਹਨਾਂ ਨੇ ਕਲੋਜ਼ਰ ਰਿਪੋਰਟ ਦੇਣੀ ਆ ਉਹ ਦੇਣ, ਜੋ ਕਰਨਾ। ਕਿਉਂਕਿ ਮੈਨੂੰ ਪੂਰਾ ਇਹ ਵਿਸ਼ਵਾਸ ਹੈ ਕਿ ਮੈਨੂੰ ਅਖੀਰ 'ਚ ਇਨਸਾਫ ਹਮੇਸ਼ਾ ਗੁਰੂ ਦੀ ਕਚਹਿਰੀ 'ਚੋਂ ਔਰ ਜਿਹੜੀ ਨਿਆਂਪਾਲਿਕਾ ਉਹਨੇ ਮੈਨੂੰ ਦਿੱਤਾ, ਕਿਉਂਕਿ ਜਦੋਂ ਆਨਰੇਬਲ ਹਾਈ ਕੋਰਟ ਨੇ ਜ਼ਮਾਨਤ ਕੀਤੀ ਸੀ ਮੇਰੇ ਤੇ ਤਾਂ ਇਹ ਜਿਹੀਆਂ ਕੋਈ ਧਾਰਾ ਛੱਡੀ ਕੋਈ ਨਹੀਂ ਸੀ ਜਿਹੜੀ ਨਹੀਂ ਲਾਈ, ਮਗਰ ਉਹਨਾਂ ਨੇ ਮੈਨੂੰ ਬੇਲ ਦਿੱਤੀ ਔਰ ਕਿਹਾ that the evidence against Majithia is frail, not credible and he is not guilty of uh, ਜਿਹੜੇ ਮੇਰੇ ਤੇ ਆਪ ਆਰੋਪ ਲਾਏ ਸਨ। ਸੋ ਮੈਨੂੰ ਪੂਰਾ ਵਿਸ਼ਵਾਸ ਹੈ ਔਰ ਮੈਂ ਰੱਬ 'ਚ ਵਿਸ਼ਵਾਸ ਰੱਖਦਾ। ਸਵੇਰੇ ਵੀ ਮੈਂ ਗੁਰੂ ਦੇ ਚਰਨ ਪਰਸ ਕੇ ਤੁਹਾਡੇ ਚਰਨਾਂ 'ਚ ਇੱਥੇ ਹਾਜ਼ਰ ਹੋਇਆ ਸਾਂ। ਗੁਰੂ ਤੇਗ ਬਹਾਦਰ ਸਿਮਰੀਏ ਘਰ ਨੌ ਨਿਧਿ ਆਵੇ ਧਾਏ, ਸਭ ਥਾਈਂ ਹੋਏ ਸਹਾਇ। ਗੁਰੂ ਸਾਹਿਬ ਸਦਾ ਹੀ ਅੰਗ ਸੰਗ ਸਹਾਈ ਨੇ ਔਰ ਜਿੱਤ ਸੱਚਾਈ ਦੀ ਹੋਊਗੀ, ਮੇਰਾ ਇਹ ਅਟੁੱਟ ਵਿਸ਼ਵਾਸ ਹੈ। ਠੀਕ ਹੈ, ਸਰਕਾਰਾਂ ਨਾਲ ਜੇ ਤੁਸੀਂ ਲੜਾਈ ਲੜੋ ਔਰ ਜਾਂ ਤਾਂ ਚੁੱਪ ਕਰਕੇ ਬਹਿ ਜਾਓ, ਮਗਰ ਜਦ ਲੜਾਈ ਲੜਨੀ ਹੁੰਦੀ ਆ ਜਾਂ ਤਾਂ ਕਈ ਜਿਹੜੇ ਵੱਡੇ ਲੀਡਰ ਆ ਕੰਪਰੋਮਾਈਜ਼ ਹੋ ਜਾਂਦੇ ਆ ਚੰਨੀ ਵਰਗੇ, ਫਿਰ ਕੁਝ ਨਹੀਂ ਬੋਲਿਆ ਜਾਂਦਾ। ਮਗਰ ਜੇ ਤੁਸੀਂ ਖੁੱਲ੍ਹ ਕੇ ਲੜੋਗੇ ਫਿਰ ਮੁੱਖ ਮੰਤਰੀ ਸਾਹਿਬ ਨੂੰ ਤਾਂ ਉਹ ਗੱਲ ਨਾ ਮੇਰੀ ਐਨਕ ਪਾਈ ਚੰਗੀ ਲੱਗਣੀ ਹੈ, ਨਾ ਮੇਰੀ ਗੱਲ ਕੀਤਿਆਂ ਚੰਗੀ ਲੱਗਣੀ। ਭਾਈ
SIT ਸੰਤੁਸ਼ਟ ਹੈ ਤੁਹਾਡੇ ਜਵਾਬਾਂ ਤੋਂ ਜਿਹੜੇ ਸਵਾਲ?
ਉਹ ਤੈਨੂੰ ਲੱਗਦਾ ਜੀ ਇਹਨਾਂ ਮੇਰੇ ਤੇ ਸੰਤੁਸ਼ਟ ਹੋਣਾ ਮੇਰਾ ਵੀਰ ਇਹਨਾਂ? ਤੁਸੀਂ ਇਹ ਪੁੱਛੋ ਭਗਵੰਤ ਸੰਤੁਸ਼ਟ ਹੈ ਕਿ ਨਹੀਂ? ਮੈਂ ਤਾਂ ਐਨਕਾਂ ਪਾ ਕੇ ਆਇਆ ਸੀ, ਐਨਕਾਂ ਪਾ ਕੇ ਬਾਹਰ ਨਿਕਲਿਆ, ਉਹਨੂੰ ਤਾਂ ਇਸੇ ਤੇ ਸੰਤੁਸ਼ਟ ਹੋ ਜਾਣਾ ਚਾਹੀਦਾ ਕਿ ਮੇਰੇ ਵਾਂਗੂ ਬੰਦਾ ਵੇਖਣ ਨੂੰ ਜਾਪਣ ਡਿਆ ਕਿਉਂ। ਹੁਣ ਉਹਦਾ ਕੀ ਕਹਿ ਸਕਦੇ ਭਾਈ, ਸੰਤੁਸ਼ਟ ਹੋਣਾ ਨਹੀਂ ਹੋਣਾ, ਮੇਰਾ ਕੰਮ ਹੈ ਆਨਰੇਬਲ ਸੁਪਰੀਮ ਕੋਰਟ ਦੇ ਆਰਡਰ ਮੰਨਣੇ। ਮੈਂ ਉਹਨਾਂ ਆਰਡਰ ਦੀ ਤਾਮੀਲ ਕਰਦਾ ਆ, ਅੱਜ ਇੱਥੇ ਪੇਸ਼ ਹੋਇਆ। ਮਗਰ ਇਹ ਤੁਹਾਨੂੰ ਪਤਾ ਪੋਲਿਟਿਕਸ ਹੈ ਮੇਰਾ ਵੀਰ, ਜੇ ਇਹਦੇ 'ਚ ਕੋਈ ਸੱਚਾਈ ਹੁੰਦੀ ਨਾ ਤੇ ਇੰਨੇ ਸਾਲ ਨਾ ਲੱਗਦੇ। ਔਰ ਮੈਂ ਅੱਜ ਵੀ ਅਪੀਲ ਕਰਦਾ, ਜੋੜਦਾ ਹੱਥ ਜੋੜ ਕੇ, ਕਿ ਭਾਈ ਹੁਣ ਕਰ ਦਿਓ, ਹੁਣ ਨਿਬੇੜਾ ਕਰ ਦਿਓ। ਚਾਰ ਸਾਲ ਤੋਂ ਕਿੰਨਾ ਚਿਰ, ਮਤਲਬ ਇਹ Guinness Book of World Record 'ਚ ਥੋੜੀ ਸ਼ਾਮਲ ਹੋਣਾ ਮੇਰਾ ਕੇਸ ਲੈ ਕੇ ਕਿ ਤੇਰਾਂ ਤੋਂ ਸ਼ੁਰੂ ਹੋਇਆ ਸੀ, ਪੱਚੀ ਚੜ ਗਈ ਆ। ਇਹ ਨਾ ਹੋਵੇ ਮੈਂ ਹੀ ਕਿਤੇ ਮਰ ਮੁੱਕ ਜਾਵਾਂ। ਮੇਰੇ ਜਿਉਂਦੇ ਜੀ ਤਾਂ ਕੰਮ ਨਿਬੇੜ ਦਿਓ ਜਿਹੜਾ ਨਿਬੇੜਨਾ।
ਕਹਿੰਦੇ ਜਦ ਤੱਕ ਪੰਜਾਬ 'ਚ ਸਰਕਾਰ ਹੈਗੀ, ਤਦ ਤੱਕ ਤਾਂ ਇਹ ਹਲੇ ਚੱਲੂਗਾ ਪੈਂਡਿੰਗ। ਕਿ ਲੱਗਦਾ ਕਿ ਸਤਾਈ 'ਚ ਵੀ ਦੁਬਾਰਾ ਰਿਪੀਟ ਕਰਨਗੇ, ਫਿਰ ਵੀ ਤੁਹਾਡੇ ਨਾਲ ਧੱਕਾ ਹੋ ਸਕਦਾ?
ਕੌਣ ਕੌਣ? ਇਹਦਾ ਤਾਂ ਲਿਵਰ ਪੈ ਜਾਣਾ, ਤੂੰ ਕਹਿੰਦਾ ਸਤਾਈ ਇਹ ਕੱਢ ਦੇਵੇ, ਪੱਚੀ ਭਗਵੰਤ ਮਾਨ। ਦੇਖੋ, ਕੇਜਰੀਵਾਲ ਬੜਾ ਸਿਆਣਾ, ਉਹਨੇ ਕਿਹਾ ਅਸੀਂ ਨਹੀਂ ਲਾਉਣਾ ਇਹਨੂੰ। ਉਹਨੂੰ ਪਤਾ ਇਹਦਾ ਆਪ ਹੀ ਪਟਾਕਾ ਬੋਲ ਜਾਣਾ। ਇੰਜਨ ਤਾਂ ਦੋ ਵਾਰੀ ਸੀਜ਼ ਹੋਣ ਤੋਂ ਮਹਾ ਫੋਰਟਿਸ ਵਾਲਿਆਂ ਨੇ ਬਚਾਇਆ। ਦੇਖੋ, ਜਦੋਂ ਗੱਡੀ ਉਬਾਲਾ ਮਾਰਨ ਲੱਗ ਪਏ ਤੇ ਇੰਜਨ ਸੀਜ਼ ਹੁੰਦਾ, ਇਹਦਾ ਤੇ ਸੀਜ਼ ਹੁੰਦੇ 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 ਮਹਾ ਕੰਮ ਉਹ ਚਲਾਉਂਦੇ ਆ। ਇਸ ਲਈ ਇਹ ਕੱਲ ਰਾਤ ਵੱਧ ਪੀ ਲੂ, ਫੇਰ ਖਬਰ ਆ ਜੂ। ਉਹ ਉਹ ਡੈਮ ਵਾਲੀ ਕਿਹੜੀ ਡੈਮ ਸੀ ਉਹ? ਚੁਆਲ ਡੈਮ। ਇਹ ਖਬਰ ਕੱਲ ਆਈ, ਪਰਸੋਂ ਆਈ। ਇਸ ਲਈ ਮੇਰੇ ਵੀਰੋ, ਤੁਸੀਂ ਬਾਲਾ ਤੁਹਾਡਾ ਬੜਾ ਮੈਂ ਧੰਨਵਾਦ ਆ, ਬਾਕੀਆਂ ਦਾ ਬੜਾ ਧੰਨਵਾਦੀ ਆ ਕਿ ਤੁਸੀਂ ਸਵੇਰ ਤੋਂ ਸ਼ਾਮ ਤੱਕ ਮੇਰੇ ਵਾਂਗੂ ਬਾਹਰ ਹੀ, ਮੈਨੂੰ ਅੰਦਰ ਤੇ ਤੁਸੀਂ ਬਾਹਰ, ਕਿ ਹੁਣ ਆਇਆ Majithia, ਹੁਣ ਆਇਆ Majithia.
ਵਿਰੋਧੀ ਧਿਰ ਨੂੰ ਕੀ
ਤੁਹਾਡੇ ਕਰਕੇ ਮੈਨੂੰ ਲੱਗਦਾ ਛੱਡ ਛੁੱਟ ਦਿੰਦੇ ਆ ਮੈਨੂੰ ਬਾਹਰ ਆਉਣ ਨੂੰ ਕਿ ਤੁਹਾਡੇ ਦਰਸ਼ਨ ਹੋ ਜਾਣ ਖੁੱਲੇ।
ਵਿਰੋਧੀ ਧਿਰ ਜੀ ਵਿਰੋਧੀ ਧਿਰ ਨੂੰ ਕਿਵੇਂ ਦੇਖਦੇ ਹੋ ਜੀ? ਐਡੇ ਐਡੇ ਮਸਲੇ ਹੋ ਰਹੇ ਨੇ, ਪਰ ਕਿਸੇ ਵੀ ਤਰ੍ਹਾਂ ਦੀ ਹੁਲਜਲ ਨਹੀਂ ਹੋ ਰਹੀ ਕਿਸੇ।
ਵਿਰੋਧੀ ਧਿਰ ਤਾਂ ਛਿੱਤਰੋ ਛਿੱਤਰੀ ਹੋਈ ਆ ਕਿ ਕਿਹਨੇ ਪੀਪੀਸੀਸੀ ਪ੍ਰਧਾਨ ਬਣਨਾ ਤੇ ਕਿਹਨੇ ਐਲਓਪੀ ਬਣਨਾ। ਉਹ ਵਿਚਾਰੇ ਅੱਜ ਵੀ ਮੈਨੂੰ ਲੱਗਦਾ ਦਿੱਲੀ ਗਏ ਆ। ਹੈਰਾਨਗੀ ਦੀ ਗੱਲ ਤੁਸੀਂ ਵੇਖ ਲਓ ਹਾਲ ਕੀ ਆ ਕਾਂਗਰਸ ਪਾਰਟੀ ਦਾ। ਚਲੋ ਮੈਂ ਤਾਂ ਕੌਣ ਆ, ਮੈਂ ਬੋਲੂੰਗਾ, ਇਹਨਾਂ ਨੂੰ ਉਦੋਂ ਹੀ ਮਿਰਚਾਂ ਲੱਗ ਪੈਂਦੀਆਂ, ਕਹਿੰਦੀ ਆਪਦੀ ਗੱਲ ਕਰੇ। ਇਸ ਲਈ ਮੈਨੂੰ ਨਾ ਹੀ ਪੁੱਛ, ਤੂੰ ਆਪ ਜੀ ਖੋਜੀ ਕੰਮ ਕਰ ਲਈ। ਉੱਥੇ ਏਜੰਡਾ ਸੈੱਟ ਕਰ ਰਿਹਾ ਕਿ ਕਿਹਨੇ ਸਵਾਲ ਕਿਹੜਾ ਪੁੱਛਣਾ ਹੈ ਵਿਧਾਨ ਸਭਾ 'ਚ, ਕਿਉਂਕਿ ਕਈ ਮਹਾਰਥੀ ਉੱਥੇ ਮੂੰਹ ਹੀ ਨਹੀਂ ਖੋਲਦੇ। ਜਦੋਂ ਐਨਕਾਂ ਪਾ ਕੇ ਆਉਂਦਾ ਅੱਗਿਓਂ, ਪਤਾ ਨਹੀਂ ਕੀ ਬੱਸਾਂ ਦੀ ਬਾਡੀ ਦੀ ਮਾੜੀ ਜੀ ਗੱਲ ਛੇੜਦਾ, ਕਈਆਂ ਦੀ ਆਪਦੀ ਬਾਡੀ ਖੜਕਣ ਲੱਗ ਪੈਂਦੀ।